ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਦਾਰ ਰਵਿੰਦਰ ਸਿੰਘ ਜੀ ਦੁੰਮਣਾ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰੀ ਟੀਮ ਵੱਲੋਂ ਇਕੱਠੇ ਹੋ ਕੇ 2000 ਲੀਟਰ ਡੀਜ਼ਲ ਦੀ ਸੇਵਾ ਜਿਹੜਾ ਸਤਲੁੱਜ ਦਰਿਆ ਦੇ ਉੱਤੇ ਕਾਰ ਸੇਵਾ ਚੱਲਦੀ ਆ ਬੰਨ੍ਹ ਤੇ, ਉਹਦੇ ਵਾਸਤੇ ਦਿੱਤਾ ਗਿਆ। ਤੇ ਅਸੀਂ ਹੁਣ ਸਾਰੇ ਇਕੱਠੇ ਹੋ ਕੇ ਉੱਥੇ ਜਾ ਰਹੇ ਹਾਂ ਬੰਨ੍ਹ ਦੇ ਉੱਤੇ, ਤੇ ਨਾਲ ਉੱਥੇ ਮਦਦ ਵੀ ਕਰਨੀ ਹੈ ਤੇ ਨਾਲ ਉੱਥੇ ਡੀਜ਼ਲ ਵੀ ਸਾਰੇ ਟਰੈਕਟਰਾਂ ਨੂੰ ਪਾਉਣਾ ਹੈ। ਤੇ ਅਸੀਂ ਸਾਰਿਆਂ ਨੇ ਸਰਦਾਰ ਹਰਬੰਸ ਸਿੰਘ ਜੀ ਕੰਧੋਲਾ, ਜਿਨ੍ਹਾਂ 'ਚ ਜਥੇਦਾਰ ਪ੍ਰੀਤਮ ਸਿੰਘ ਜੀ ਸੱਲੋ ਮਾਜਰਾ ਤੇ ਸਰਦਾਰ ਗੁਰਮੀਤ ਸਿੰਘ ਜੀ ਮਕੜੌਨਾ, ਅਮਰਜੀਤ ਸਿੰਘ ਜੀ ਢਿੱਲੋਂ, ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਇਹ ਸੇਵਾ ਕਰਨੀ ਆ। ਬੰਨ੍ਹ ਦੇ ਉੱਤੇ ਜਾ ਕੇ ਇਕੱਲੇ ਇਕੱਲੇ ਟਰੈਕਟਰ ਨੂੰ ਡੀਜ਼ਲ ਪਾਉਣਾ ਹੈ ਤੇ ਨਾਲੇ ਉੱਥੇ ਹਾਜ਼ਰ ਰਹਿ ਕੇ ਸਾਰੇ ਮੈਂਬਰਾਂ ਨੇ ਇਕੱਠੇ ਹੋ ਕੇ ਸੇਵਾ ਕਰਨੀ ਆ। ਇਹ ਤੁਸੀਂ ਦੇਖ ਸਕਦੇ ਹੋ ਦਰਿਆ ਦਾ ਰੁਖ ਇਸ ਤਰ੍ਹਾਂ ਇੱਧਰ ਨੂੰ ਬਾੜ ਲਾ ਕੇ ਇਹਨੇ ਸਿੱਟ ਲਿਆ ਸੀ ਆ ਸਾਰਾ ਇਲਾਕਾ। ਉਹ ਸਾਰੇ ਇਲਾਕੇ ਦੇ ਸਹਿਯੋਗ ਨਾਲ ਨੌਜਵਾਨਾਂ ਨੇ ਬਹੁਤ ਸੇਵਾ ਕੀਤੀ ਆ। ਸਾਰੇ ਥੈਲੇ ਭਰ ਭਰ ਕੇ ਸਾਰੇ ਪਿੰਡਾਂ ਵਾਲਿਆਂ ਦਾ ਬਹੁਤ ਧੰਨਵਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੌਦਪੁਰ ਬੰਨ੍ਹ ਤੇ ਪਹੁੰਚੇ ਹਾਂ, ਜਿੱਥੇ ਬਹੁਤ ਹੀ ਜ਼ਬਰਦਸਤ ਕੰਮ ਚੱਲ ਰਿਹਾ ਹੈ। ਸਾਡੇ ਇਲਾਕੇ ਦੇ ਸਮਾਜ ਸੇਵੀ ਬੰਦਿਆਂ ਨੇ, ਜਿਹੜੇ ਕਿ ਮੇਰੇ ਨਾਲ ਵੀ ਖੜ੍ਹੇ ਆ ਤੇ ਹੋਰ ਵੀ ਜਿਹੜੇ ਦਰਿਆ ਦੇ ਵਿੱਚ ਕੰਮ ਵੀ ਕਰ ਰਹੇ ਆ, ਸਾਰਿਆਂ ਨੇ ਬੜਾ ਵੱਡਾ ਉਪਰਾਲਾ ਕਰਕੇ ਇਸ ਬੰਨ੍ਹ ਨੂੰ ਬਚਾਉਣ ਵਾਸਤੇ ਦਿਨ ਰਾਤ ਇੱਕ ਕਰਕੇ ਕਾਰ ਸੇਵਾ ਦੇ ਰਾਹੀਂ ਇਹ ਜੋ ਬੰਨ੍ਹ ਆ ਉਹ ਬਚਾਇਆ ਹੈ। ਸੋ ਅਸੀਂ ਇਹਨਾਂ ਦੇ ਧੰਨਵਾਦੀ ਵੀ ਹਾਂ, ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਵੀ ਹਾਂ। ਸੋ ਇਸੇ ਤਰ੍ਹਾਂ ਸਰਦਾਰ ਰਵਿੰਦਰ ਸਿੰਘ ਜੀ ਦੁੰਮਣਾ, ਸਾਬਕਾ ਸਪੀਕਰ ਵਿਧਾਨ ਸਭਾ ਪੰਜਾਬ, ਉਹਨਾਂ ਨੇ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ 2000 ਲੀਟਰ ਡੀਜ਼ਲ ਇੱਥੇ ਦੇਣ ਦੀ ਉਪਰਾਲਾ ਕੀਤਾ। ਕੱਲ੍ਹ ਅਸੀਂ ਇੱਥੇ ਆਏ ਸੀ, ਪੁੱਛਿਆ ਸੀ ਆ ਕੇ ਸਾਰੇ ਬੰਦਿਆਂ ਨੂੰ ਪ੍ਰੋਬਲਮ ਵੀ ਕਿਆ ਚਾਹੀਦਾ ਇੱਥੇ, ਉਹਨਾਂ ਨੇ ਸਾਰਿਆਂ ਨੇ ਦੋਨਾਂ ਹੀ ਬੰਨਾਂ ਤੇ ਡੀਜ਼ਲ ਦੀ ਪ੍ਰੋਬਲਮ ਦੱਸੀ ਹੈ। ਸੋ ਅੱਜ ਅਸੀਂ 1000 ਲੀਟਰ ਲੈ ਕੇ ਆਏ ਤੇ ਕੱਲ੍ਹ ਨੂੰ ਫੇਰ 1000 ਲੀਟਰ ਲੈ ਕੇ ਆਵਾਂਗੇ।
ਹਾਂਜੀ, ਠੀਕ ਹੈ, ਸ਼ੁਕਰੀਆ ਜੀ ਬਹੁਤ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ ਵੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਚਮਕੌਰ ਸਾਹਿਬ ਹਲਕੇ ਦੇ ਨਾਲ ਖੜ੍ਹੇ ਹੋ, ਉਹਦੇ ਲਈ ਬਹੁਤ ਧੰਨਵਾਦ। ਇਹ ਬਾਂਹ ਫੜੀ ਹੈ ਤੇ ਡੀਜ਼ਲ ਦੀ ਸੇਵਾ ਭੇਜੀ ਹੈ, ਇਹਦੇ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਅਸੀਂ ਜਿੱਥੇ ਆਪਣੇ ਟਰੈਕਟਰਾਂ ਦੇ ਵਿੱਚ ਪਾ ਰਹੇ ਹਾਂ, ਜਿਹੜੇ ਆ ਰਹੇ ਆ, ਉੱਥੇ ਅਸੀਂ ਜਿਹੜੀ ਸਰਕਾਰੀ ਤੌਰ ਤੇ ਮਸ਼ੀਨਾਂ ਲੱਗੀਆਂ ਹੋਈਆਂ, ਉਹਨਾਂ ਵਿੱਚ ਵੀ ਪਾ ਰਹੇ ਹਾਂ, ਤਾਂ ਕਿ ਵੀ ਇਹ ਨਾ ਹੋਵੇ ਸਾਡਾ ਕੰਮ ਰੁਕ ਜਾਵੇ ਜੀ। ਇਹਦੇ ਲਈ ਬਹੁਤ ਜ਼ਿਆਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪ ਸਭ ਨੂੰ ਪਤਾ ਹੀ ਹੈ, ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਜਿਹੜਾ ਦੌਦਪੁਰ ਤੇ ਫੱਸੇ ਬੰਨ੍ਹ ਹੈ, ਇਹਦੀ ਹਾਲਤ ਬਹੁਤ ਗੰਭੀਰ ਸੀ, ਪਰ ਲੋਕਾਂ ਦੇ ਸਹਿਯੋਗ ਨਾਲ ਇਸ ਹਾਲਤ ਨੂੰ ਕੰਟਰੋਲ ਕੀਤਾ ਗਿਆ। ਜਿੱਥੇ ਸੰਗਤ ਨੇ ਸੇਵਾ ਕੀਤੀ ਹੈ, ਉੱਥੇ ਅਲੱਗ-ਅਲੱਗ ਜਥੇਬੰਦੀਆਂ ਨੇ ਵੀ ਸੇਵਾ ਕੀਤੀ ਹੈ। ਉਹਦੇ ਨਾਲ ਜਿੱਥੇ ਅਲੱਗ-ਅਲੱਗ ਜਥੇਬੰਦੀਆਂ ਨੇ ਸੇਵਾ ਕੀਤੀ ਹੈ, ਪਹਿਲਾਂ ਵੀ ਬਹੁਤ ਸਾਰੀਆਂ ਪਾਰਟੀਆਂ ਵੱਲੋਂ ਜਿਹੜਾ ਇੱਥੇ ਸੇਵਾ ਆਈ ਹੈ। ਅੱਜ ਸਾਬਕਾ ਸਪੀਕਰ ਸਰਦਾਰ ਰਵਿੰਦਰ ਸਿੰਘ ਜੀ, ਜੋ ਕਿ ਪਹਿਲਾਂ ਬਹੁਤ ਦੇਰ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਇਸ ਇਲਾਕੇ ਦੇ ਵਿੱਚ ਵੀ ਐਮਐਲਏ ਰਹੇ ਆ, ਉਹਨਾਂ ਨੇ ਵੀ 1000 ਲੀਟਰ ਦੀ ਜਿਹੜੀ ਸੇਵਾ ਅੱਜ ਕੀਤੀ ਹੈ ਤੇ 1000 ਲੀਟਰ ਉਹ ਕੱਲ੍ਹ ਨੂੰ ਭੇਜਣਗੇ, ਕਿਉਂਕਿ ਜਿਹੜੇ ਕੰਮ ਹੈ ਇਹ ਸਾਰੇ ਐਦਾਂ ਦੇ ਸੱਜਣਾਂ ਦੇ ਸਹਿਯੋਗ ਨਾਲ ਹੀ ਚੱਲਦੇ ਆ। ਸੰਗਤ ਸੇਵਾ ਕਰ ਸਕਦੀ ਹੈ, ਇੱਥੇ ਪੈਸੇ ਦੀ ਵੀ ਲੋੜ ਹੈ। ਉਹ ਜਿਹੜਾ ਪੈਸਾ ਹੈ ਇਹਨਾਂ ਸੱਜਣਾਂ ਵੱਲੋਂ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, JCB ਮਸ਼ੀਨਾਂ ਨੂੰ ਤੇਲ ਪਾਇਆ ਜਾ ਰਿਹਾ। ਸਾਰੇ ਨੌਜਵਾਨ ਤਤਪਰ ਆ, ਨੌਜਵਾਨਾਂ 'ਚ ਜੋਸ਼ ਵੀ ਬਹੁਤ ਹੈ। ਹਾਂਜੀ, ਇਹ ਕੁਝ ਫੌਜ ਦੇ ਨੌਜਵਾਨ ਵੀ ਆਏ ਹੋਏ ਆ, ਉਹ ਵੀ ਆਪਣੀ ਕਾਰ ਸੇਵਾ ਦੇ ਵਿੱਚ ਬਹੁਤ ਹੱਥ ਵਟਾਉਂਦੇ ਆ, ਕਿਉਂਕਿ ਦੋਸਤੋ ਜਿਹੜੀ ਫੌਜ ਆ ਉਹਨੂੰ ਬੜਾ ਤਜਰਬਾ ਹੁੰਦਾ ਇਹ ਕੰਮ ਕਰਨ ਦਾ। ਬਾਕੀ ਸਾਰੇ ਪਿੰਡਾਂ ਦੇ ਮੋਰਿੰਡੇ ਤੱਕ ਦੇ ਸਾਰੇ ਬੱਲੇ ਬੱਲੇ ਮੋਰਿੰਡੇ ਤੱਕ ਦੇ ਨੌਜਵਾਨ ਆਏ ਵੇ ਆ ਸਾਰੇ, ਕਿਉਂਕਿ ਨੌਜਵਾਨਾਂ ਦਾ ਹੀ ਇਹ ਕੰਮ ਹੈ ਸਾਰਾ, ਕਿਉਂਕਿ ਵਜ਼ਨ ਚੱਕਣਾ, ਥੈਲੇ ਭਰ ਭਰ ਕੇ ਟਰਾਲੀਆਂ ਲਿਆਈ ਜਾਂਦੇ ਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you, Sat Sri Akal.